ਉਹ ਉੱਥੇ ਬੈਠੇ, ਉਹਨਾਂ ਨੇ ਕਿਹਾ ਤੁਸੀਂ ਕਿਸਾਨ ਅੰਦੋਲਨ 'ਚ ਜਾਣਾ ਏ।
ਤੁਹਾਡੇ ਸਹੁਰਿਆਂ ਨੇ ਕਿਹਾ?
ਹਾਂਜੀ। ਮੇਰੀ ਸਾਰੀ ਫੈਮਿਲੀ ਫੋਰਨ ਆ, USA। ਡਰ ਸਾਨੂੰ ਕੋਈ ਨਹੀਂ ਹੈਗਾ, ਅਸੀਂ ਆਪਣਾ ਹੱਕ ਜ਼ਰੂਰ ਲੈ ਕੇ ਜਾਵਾਂਗੇ ਤੇ ਮੋਦੀ ਦੀ ਹਿੱਕ ਤੇ ਦੀਵਾ ਬਾਲ ਕੇ ਹੀ ਆਣਾ ਆਣਾ। ਮੇਰੇ ਸਹੁਰਾ ਪਰਿਵਾਰ 20 ਤਰੀਕ ਨੂੰ ਉਹਨਾਂ ਨੇ ਲਿਥਣ ਤੇ 22 ਤਰੀਕ ਨੂੰ ਉਹ ਇੱਥੇ ਆਣਗੇ। ਅਸੀਂ ਫਿਰ ਫਿਰ ਅੰਦੋਲਨ ਜਾਣਗੇ, ਫਿਰ ਅਸੀਂ ਫਿਰ ਲੰਗਰ ਲੈ ਕੇ ਆਵਾਂਗੇ।
ਫਿਰ ਅੰਦੋਲਨ 'ਚ ਹੀ ਆਏ ਹੋਣਗੇ।
ਅਸੀਂ ਆਪਣਾ ਹੱਕ ਲੈਣ ਆਏ ਆ।
ਤਾਂ ਸ਼ੰਭੂ ਬਾਰਡਰ ਤੇ ਮੌਜੂਦ ਆ, ਵੱਖੋ ਵੱਖਰੀਆਂ ਤਸਵੀਰਾਂ ਇੱਥੇ ਸਾਹਮਣੇ ਆ ਰਹੀਆਂ। ਲੰਗਰ ਜਿਹੜਾ ਹੈ ਸੰਗਤਾਂ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਲਾਇਆ ਗਿਆ, ਕੋਈ ਫਰੂਟ ਦਾ, ਕੋਈ ਜੂਸ ਦਾ। ਦੇਖ ਸਕਦੇ ਹੋ ਤੁਸੀਂ ਇੱਥੇ ਜਿਹੜਾ ਤੁਹਾਨੂੰ ਦਿਖਾ ਰਹੇ ਆਂਗੇ, ਦੇਖ ਸਕਦੇ ਹੋ ਤੁਸੀਂ ਮੇਰੇ ਪਿੱਛੇ ਇੱਕ ਦੇਖ ਸਕਦੇ ਹੋ ਜਿੱਥੇ ਲੰਗਰ ਜਿਹੜਾ ਲਾਇਆ ਗਿਆ ਚੌਲਾਂ ਦਾ। ਤਾਂ ਇਹਨਾਂ ਦਾ ਕਹਿਣਾ ਕਿ ਅਸੀਂ ਆਪਣੇ ਘਰ ਤੋਂ ਹੀ ਲੈ ਕੇ ਆਏ ਹਾਂ, ਕਿਉਂਕਿ ਮੋਰਚੇ ਦੇ ਵਿੱਚ ਜਿਹੜਾ ਹਿੱਸਾ ਪਾਉਣਾ ਸੀ। ਤਾਂ ਤੁਸੀਂ ਦੇਖ ਸਕਦੇ ਹੋ, ਗੱਲਬਾਤ ਵੀ ਕਰਾਂਗੇ। ਪਹਿਲਾਂ ਤਾਂ ਦੇਖ ਸਕਦੇ ਹੋ ਤੁਸੀਂ ਚੌਲ ਜਿਹੜੇ ਆ ਇਹ ਬਣਾ ਕੇ ਲੈ ਕੇ ਆਏ ਨੇ ਘਰੋਂ, ਤਾਂ ਗੱਲਬਾਤ ਕਰਨੀ ਜ਼ਰੂਰ ਕੋਸ਼ਿਸ਼ ਕਰਾਂਗੇ। ਇਹ ਤੁਸੀਂ ਘਰੋਂ ਬਣਾ ਕੇ ਲੈ ਕੇ ਆਏ ਹੋ?
ਹਾਂਜੀ ਸਰ, ਮੇਰਾ ਨਾਮ ਪਰਮਜੀਤ ਕੌਰ ਹੈ ਤੇ ਮੇਰੇ ਫਾਦਰ ਨੇ ਚਾਵਲ ਬਣਾਏ ਆ। ਅਸੀਂ ਸਾਰੀ ਫੈਮਿਲੀ ਇਕੱਠੇ ਆਏ ਹੋਏ ਆ। ਮੈਂ ਇਹਨਾਂ ਦੀ ਬੇਟੀ ਆ, ਇਹ ਸਾਡੀਆਂ ਸਾਰੀਆਂ ਨੂੰਹਾਂ ਨੇ। ਅਸੀਂ ਆਪਣਾ ਹੱਕ ਲੈਣ ਆਏ ਆ।
ਇਹ ਤੁਸੀਂ ਆਪਦੇ ਘਰੋਂ ਹੀ ਬਣਾ ਲਏ ਸਾਰੇ?
ਹਾਂਜੀ, ਅਸੀਂ ਆਪਣੇ ਘਰੋਂ।
ਇੱਕ ਪਰਿਵਾਰ ਹੀ ਸਾਰਾ?
ਇੱਕੋ ਹੀ ਪਰਿਵਾਰ ਸਾਡੀ ਹੈਗੀ ਹੈ, ਜੁਆਇੰਟ ਫੈਮਿਲੀ ਇਕੱਠੇ। ਅਸੀਂ ਆਪਣਾ ਹੱਕ ਲੈ ਕੇ ਜਾਣਾ ਏ, ਕਿਉਂਕਿ ਕਿਸਾਨ ਮਜ਼ਦੂਰ ਇੰਨੇ ਕਿ ਤਾਕਤਵਰ ਨੇ ਨਾ, ਆ ਬਾਰਡਰ ਕੀ ਉਹਦਾ ਲੀਰਾਂ ਲਾ ਦੇਣ ਦੁਨੀਆ ਦੀ। ਆ ਮੋਦੀ ਦੇ ਹਿੱਕ ਤੇ ਦੀਵਾ ਬਾਲਣਾ ਹੈ ਕਿਸੇ ਦਿਨ।
ਹੁਣ ਤੱਕ ਕਿੰਨਾ ਬਣ ਚੁੱਕੇ ਹੋ ਤੁਸੀਂ ਪੂਰਾ ਲੰਗਰ ਇਹ?
ਬਹੁਤ ਵੰਡ ਚੁੱਕੇ ਆ ਅਸੀਂ, ਪੂਰਾ ਟੱਪ ਭਰ ਕੇ ਉੱਪਰ ਤੱਕ ਲੈ ਕੇ ਆਏ ਸੀਗੇ। ਅਸੀਂ ਬਹੁਤ ਜ਼ਿਆਦਾ ਲੰਗਰ ਬਣਾ ਕੇ ਲੈ ਕੇ ਆਏ ਸੀਗੇ ਤੇ ਪਿੱਛੇ ਵੀ।
ਤੁਹਾਡੇ ਚੂੜਾ ਪਾਇਆ, ਤੁਸੀਂ ਨਵੇਂ ਵਿਆਹੇ ਲੱਗਦੇ ਹੋ, ਤਾਂ ਫਿਰ ਕਿਹਾ ਨਹੀਂ ਸਹੁਰਿਆਂ ਨੇ ਕਿ ਨਹੀਂ ਜਾਣਾ ਨਹੀਂ ਇੱਥੇ ਘਰੇ?
ਮੇਰੀ ਸਾਰੀ ਫੈਮਿਲੀ ਫੋਰਨ ਆ, USA, ਤੇ ਮੈਂ ਆਪਣੇ ਮਾਪਿਓ ਕੋਲ ਰਹਿੰਦੀ ਪਈ ਆ। ਮੈਨੂੰ ਕੋਈ ਸ਼ਰਮ ਨਹੀਂ ਹੈਗੀ ਕਿਸੇ ਦੀ ਵੀ, ਪਰ ਅਸੀਂ ਆਪਣੇ ਹੱਕ ਲੈਣ ਆਏ ਆ। ਉਹ ਉੱਥੇ ਬੈਠੇ, ਉਹਨਾਂ ਨੇ ਕਿਹਾ ਤੁਸੀਂ ਕਿਸਾਨ ਅੰਦੋਲਨ 'ਚ ਜਾਣਾ ਏ।
ਤੁਹਾਡੇ ਸਹੁਰਿਆਂ ਨੇ ਕਿਹਾ?
ਹਾਂਜੀ, ਉਹ ਵੀ ਫੋਰਨ ਤੋਂ ਆ ਰਹੇ ਨੇ, ਉਹ ਵੀ ਇੱਥੇ ਆ ਰਹੇ ਨੇ। ਹਾਂਜੀ।
ਪਹਿਲਾਂ ਆ ਗਏ ਸੀ?
ਹਾਂਜੀ, ਮੈਨੂੰ ਪਹਿਲਾਂ, ਮੈਂ ਹੁਣ ਆਈ ਹਾਂ, ਹੁਣ ਉਹਨਾਂ ਨੇ 20 ਤਰੀਕ ਨੂੰ ਇੱਥੇ ਆਣਾ ਹੈ, 21 22 ਤਰੀਕ ਨੂੰ ਆਣਗੇ।
ਹੁਣ ਸਾਹਿਬ ਤੁਸੀਂ ਅੰਦੋਲਨ ਦੇ ਵਿੱਚ ਆਏ ਹੋ, ਕਿਉਂਕਿ ਬਾਹਰਲਾ ਜਦੋਂ ਕੋਈ ਇੱਧਰ ਆਉਂਦਾ ਤਾਂ ਫਿਰ ਹਰੇਕ ਨੂੰ ਡਰ ਹੁੰਦਾ ਕਿ ਘਰੇ ਬੈਠੋ ਆਪਣਾ ਨਾ, ਤੁਹਾਡਾ ਤਾਂ ਉਹੀ ਗੱਲ ਨਵਾਂ ਵਿਆਹ ਹੋਇਆ, ਚਲੋ।
ਹਾਂਜੀ, ਡਰ ਸਾਰਿਆਂ ਨੂੰ ਹੁੰਦਾ, ਪਰ ਡਰ ਸਾਨੂੰ ਕੋਈ ਨਹੀਂ ਹੈਗਾ। ਇੰਨੀ ਸਾਰੀ ਪਬਲਿਕ ਸਾਡੇ ਨਾਲ ਹੈ, ਸਾਨੂੰ ਕੋਈ ਹੱਥ ਵੀ ਨਹੀਂ ਪਾ ਸਕਦਾ। ਅਸੀਂ ਆਪਣਾ ਹੱਕ ਜ਼ਰੂਰ ਲੈ ਕੇ ਜਾਵਾਂਗੇ ਤੇ ਮੋਦੀ ਦੀ ਹਿੱਕ ਤੇ ਦੀਵਾ ਬਾਲ ਕੇ ਹੀ ਆਣਾ ਆਣਾ ਹੈ।
ਇਹ ਆਈਡੀਆ ਕਿਹਦਾ ਸੀਗਾ ਪਹਿਲਾਂ ਤਾਂ ਇਹ ਦੱਸੋ ਪੂਰਾ ਵੀ ਅਸੀਂ ਬਣਾ ਕੇ ਲੈ ਕੇ ਜਾਣਾ।
ਇਹ ਸਾਰੀ ਫੈਮਿਲੀ ਦਾ, ਸਾਰੀ ਫੈਮਿਲੀ ਦਾ, ਸਾਰੀ ਫੈਮਿਲੀ। ਅਸੀਂ ਹੈਗੇ ਜੁਆਇੰਟ ਫੈਮਿਲੀ, ਅਸੀਂ ਇੱਕ ਪਰਿਵਾਰ। ਸਾਡੇ ਸਾਰੇ ਫੋਰਨ ਆ, ਸਾਡੇ ਮੇਰੇ ਬ੍ਰਦਰ, ਮੇਰੇ ਸਾਰੇ ਫੈਮਿਲੀ ਦੇ ਵਿੱਚੋਂ, ਸਹੁਰਾ ਫੈਮਿਲੀ ਚੋਂ ਸਾਰੇ ਫੋਰਨ ਆ, ਮੇਰੀਆਂ ਭਾਬੀਆਂ ਨੇ, ਇਹਨਾਂ ਨਾਲ ਵੀ ਗੱਲ ਕਰ ਸਕਦੇ ਹੋ। ਇਹ ਮੇਰੇ ਫਾਦਰ ਨੇ, ਇਹ ਮੇਰੇ ਮਦਰ ਨੇ।
ਕਿਵੇਂ ਜੀ?
ਇਹ ਸਾਡੇ ਚਾਰੇ ਪੋਤਰੇ ਨੇ।
ਅੱਛਾ ਜੀ।
ਹਾਂਜੀ।
ਮੈਂ ਉਹੀ ਪੁੱਛਦਾ ਸੀ, ਮੈਂ ਆਈਡੀਆ ਕਿਵੇਂ ਆਇਆ ਵੀ ਘਰ ਦੇ ਵਿੱਚ ਬਣਾਉਣਾ ਸਾਰਾ ਲੰਗਰ, ਉੱਥੇ ਲਿਜਾਣਾ?
ਹਾਂਜੀ, ਸਾਨੂੰ ਕੋਈ ਆਈਡੀਆ ਨਹੀਂ, ਅਸੀਂ ਤੇ ਬਸ ਸਿੱਖਾਂ ਵਾਸਤੇ ਲੰਗਰ ਬਣਾ ਕੇ ਲਏ ਆਏ ਆ। ਕੋਈ ਗੱਲ ਨਹੀਂ, ਇਹਨਾਂ ਨੇ ਲੰਗਰ ਲਾਏ ਹੋਏ ਨੇ ਇੱਥੇ।
ਕਿੰਨੇ ਕੁਆਂਟਲ ਤਿਆਰ ਕੀਤਾ ਸੀ?
ਬਸ ਜੀ, ਅਸੀਂ ਅੰਦਾਜ਼ਾ ਕੋਈ ਨਹੀਂ ਲਾਇਆ ਹੈਗਾ ਜੀ, ਜੋ ਮਾਲਕ ਨੇ ਕਿਰਪਾ ਕੀਤੀ ਉਹ।
ਠੀਕ ਹੈ ਬਾਪੂ ਜੀ।
ਮੇਰਾ ਨਾਮ ਸਾਹਿਬ ਸਿੰਘ ਹੈ। ਬਸ ਇਹ ਇੱਕ ਸ਼ੌਂਕ ਜਾਗਿਆ ਵੀ ਚਲੋ ਆਪਣੇ ਪਰਿਵਾਰ ਵੱਲੋਂ ਵੀ ਕੁਛ ਨਾ ਕੁਛ ਸੇਵਾ ਕੀਤੀ ਜਾਵੇ। ਹਾਂਜੀ, ਇਹ ਕਿਸਾਨਾਂ ਦੇ ਇੱਥੇ ਕਿਸਾਨਾਂ ਨਾਲ ਬੜੀ ਹੱਤਿਆਚਾਰ ਤੇ ਹੋ ਹੀ ਰਹੀ ਹੈ, ਜਿੰਨੀ ਵੀ ਹੋ ਰਹੀ ਹੈ, ਪਰ ਚਲੋ ਫੇਰ ਵੀ ਅਸਾਂ ਜੋ ਵੀ ਸਾਡੇ ਤੋਂ ਬਣਾ ਪੁੱਗਦਾ ਸਰਦਾ, ਜਿੰਨਾ ਕੁ ਅਸਾਂ ਵੀ ਆਪਣਾ ਯੋਗਦਾਨ ਲੰਗਰਾਂ 'ਚ ਪਾਵਾਂਗੇ, ਪਾ ਸਕਨੇ ਹਾਂ, ਹੋਰ ਕੀ ਕਰ ਸਕਨੇ ਹਾਂ। ਇਹ ਸਾਰੀ ਫੈਮਿਲੀ ਹੈ ਸਾਡੀ, ਜੁਆਇੰਟ ਫੈਮਿਲੀ ਹੈ ਅਸਾਂ ਸਾਰੀ।
ਤਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਇੱਕ ਪਰਿਵਾਰ ਬਾਹਰੋਂ ਆਇਆ USA ਤੋਂ ਤੇ ਇਹ ਆਉਣ ਸਾਰ ਜਿਹੜਾ ਇੱਥੇ ਲੰਗਰ ਲਾਉਣ ਲੱਗ ਪਏ ਨੇ। ਤੁਸੀਂ ਦੇਖ ਸਕਦੇ ਹੋ ਪਿੱਛੇ ਇੱਕ ਭੈਣ ਖੜੀ ਹੈ, ਭੈਣ ਜਿਹੜੇ ਨੇ ਨਵੇਂ ਵਿਆਹੇ ਨੇ, ਦੇਖ ਸਕਦੇ ਹੋ ਚੂੜਾ ਹੱਥਾਂ ਦੇ ਵਿੱਚ ਹੈ ਤੇ ਕਹਿੰਦੇ ਅਮਰੀਕਾ ਤੋਂ ਅਸੀਂ ਆਏ ਆ ਤੇ ਇਹਨਾਂ ਦੇ ਹੁਣ ਸਹੁਰਾ ਪਰਿਵਾਰ ਵੀ ਜਿਹੜਾ ਉਹ ਵੀ ਲੰਗਰ ਲਾਉਣ ਇੱਥੇ ਆ ਰਿਹਾ। ਤੁਹਾਡੇ ਸਹੁਰਾ ਪਰਿਵਾਰ ਵੀ ਆ ਰਿਹਾ ਹੁਣ ਫਿਰ ਇੱਥੇ?
ਹਾਂਜੀ, ਮੇਰੇ ਸਹੁਰਾ ਪਰਿਵਾਰ 20 ਤਰੀਕ ਨੂੰ ਉਹਨਾਂ ਨੇ ਲਿਥਰਨ ਤੇ 22 ਤਰੀਕ ਨੂੰ ਉਹ ਇੱਥੇ ਆਣਗੇ। ਅਸੀਂ ਫਿਰ ਫਿਰ ਅੰਦੋਲਨ ਜਾਣਗੇ, ਫਿਰ ਅਸੀਂ ਫਿਰ ਲੰਗਰ ਲੈ ਕੇ ਆਵਾਂਗੇ।
ਅੱਛਾ, ਉਹ ਫੇਰ ਅੰਦੋਲਨ 'ਚ ਹੀ ਆ ਜਾਣਗੇ ਇੱਥੇ। ਤਾਂ ਦੇਖ ਸਕਦੇ ਹੋ ਲੋਕਾਂ ਦੀ ਸੇਵਾ ਭਾਵਨਾ, ਪੰਜਾਬੀਆਂ ਦੀ ਸੇਵਾ ਭਾਵਨਾ ਜਿਹਦੇ ਨਾਂ ਨਾਲ ਜਾਣੇ ਜਾਂਦੇ ਨੇ। ਤਾਂ ਇਹ ਬਹੁਤ ਸਾਰਾ ਜਿਹੜਾ ਲੰਗਰ ਇਸ ਤਰ੍ਹਾਂ ਦਾ ਚੱਲ ਰਿਹਾ ਹੈਗਾ, ਵੱਖੋ ਵੱਖਰੀ ਸ਼ਰਧਾ ਲੋਕਾਂ ਦੀ ਅੰਦੋਲਨ ਪ੍ਰਤੀ। ਲੋਕ ਜਿਹੜੇ ਆ ਕਈ ਅੰਗਹੀਨ ਵੀ ਆ ਰਹੇ ਆ। ਤਾਂ ਦੇਖ ਸਕਦੇ ਹੋ ਤੁਸੀਂ ਆਹ ਜਿਹੜੀ ਹੈ ਜਿਉਂਦੀ ਜਾਗਦੀ ਮਿਸਾਲ ਹੈ, ਇੱਕ ਪਰਿਵਾਰ ਜਿਸ ਨੇ ਆਪਣੇ ਘਰ ਹੀ ਲੰਗਰ ਬਣਾਇਆ ਤੇ ਸਾਰਾ ਪਰਿਵਾਰ ਆਇਆ ਇੱਥੇ ਅੰਦੋਲਨ ਦੇ ਵਿੱਚ ਲੰਗਰ ਨੂੰ ਵਰਤਾਉਣ। ਕੈਮਰਾ ਪਰਸਨ ਜੀਤ ਦੇ ਨਾਲ ਮਨਦੀਪ ਜੋਸ਼, ਸ਼ੰਭੂ ਬਾਰਡਰ।